ਜੈਕਾਰਾ ਚਿੰਤਪੁਰਨੀ ਮਾਤਾ ਦਾ। ਨਾਰੀਅਲ ਭਰ ਗਿਆ ਉਹ ਪਾਣੀ ਲੈ ਕੇ ਚਿੰਤਪੁਰਨੀ ਦਾ।
ਇਧਰ ਇੱਕ ਮੜਿਆ।
ਉਹ ਗੱਡੀ ਗਾਂਹ ਕਰਾ ਲੈਣੀ ਥੋੜੀ।
ਓਏ ਗੱਡੀ ਕਿਹਦੀ? ਗੋਪੀ ਗਾੜੀ ਕਰ ਲਾ ਮਾੜੀ ਜੀ।
ਗੱਡੀ ਗਾਂਹ ਕਰਾ ਲਓ ਯਾਰ।
ਗੋਪੀ ਭਾਈ ਦੇ ਪਾਓ ਤੇ ਪੈਪਰ।
ਅੱਜ ਜੈ ਮਾਂ ਦੁਰਗਾ ਲੰਗਰ ਕਮੇਟੀ ਵੱਲੋਂ ਚੌਵੀਵੇਂ ਲੰਗਰ ਦੇ ਉੱਤੇ ਜਿਹੜਾ ਹੈ ਇੱਥੋਂ ਟਰੱਕਾਂ ਦੇ ਟਰੱਕ ਜਿਹੜਾ ਸ਼੍ਰੀ ਹਰਗੋਬਿੰਦਪੁਰ ਕਮੇਟੀ, ਜੈ ਮਾਂ ਦੁਰਗਾ ਲੰਗਰ ਕਮੇਟੀ ਤੇ ਸਮੁੱਚੇ ਸਾਥੀਆਂ ਦੇ ਨਗਰ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਉੱਥੇ ਤੋਰਿਆ ਜਾ ਰਿਹਾ। ਔਰ ਮੈਂ ਅੱਜ ਜਿੱਥੇ ਇਹਨਾਂ ਦਾ, ਇਸ ਕਮੇਟੀ ਦਾ ਕੋਟਨ ਕੋਟ ਧੰਨਵਾਦ ਕਰਦਾ, ਉੱਥੇ ਮਾਤਾ ਦੇ ਇਸ ਮੇਲੇ, ਪਵਿੱਤਰ ਮੇਲੇ ਦਿਹਾੜੇ ਦੇ ਉੱਤੇ ਮੈਂ ਸਾਰਿਆਂ ਨੂੰ ਹੀ ਆਪਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਮਾਂ ਮਾਈ ਇਹਨਾਂ ਸਾਰਿਆਂ ਤੇ, ਇਹਨਾਂ ਨੌਜਵਾਨਾਂ, ਮੇਰੇ ਸਾਥੀਆਂ, ਮੇਰੇ ਵੀਰਾਂ ਤੇ, ਸਾਡੇ ਬਜ਼ੁਰਗਾਂ ਤੇ, ਜਿਹੜੇ ਮੋਹਨ ਲਾਲ ਕਾਲੀਆ ਜੀ ਖਲੋਤੇ ਨੇ, ਅੰਕਲ ਬਟਾਲੇ ਤੋਂ ਆਏ ਨੇ, ਇਹਨਾਂ ਸਾਰਿਆਂ ਤੇ ਹੀ ਮਿਹਰ ਭਰਿਆ ਹੱਥ ਰੱਖਣ, ਆਸ਼ੀਰਵਾਦ ਰੱਖਣ, ਤਾਂ ਕਿ ਜੋ ਹਰ ਵਾਰ ਇਹ ਹਰ ਲੰਗਰ ਦੇ ਉੱਤੇ ਜਿਹੜਾ ਵੱਧ ਚੜ੍ਹ ਕਰਦੇ ਨੇ, ਸਦਾ ਐਵੇਂ ਹੀ ਕਰਦੇ ਰਹਿਣ। ਮਾਂ ਮਾਈ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਐਵੇਂ ਹੀ ਸਦਾ, ਕਿਉਂਕਿ ਮੈਂ ਸਮਝਦਾ ਸਭ ਤੋਂ ਪੁਰਾਣਾ ਲੰਗਰ ਸ਼੍ਰੀ ਹਰਗੋਬਿੰਦਪੁਰ ਤੋਂ ਜਾਂਦਾ। ਔਰ ਮੈਂ ਅੱਜ ਇੱਕ ਅਪੀਲ ਵੀ ਕਰਦਾ ਆਪਣੇ ਸ਼੍ਰੀ ਹਰਗੋਬਿੰਦਪੁਰ ਦੇ ਲੋਕਾਂ ਨੂੰ ਕਿ ਉਸ ਇਸ ਲੰਗਰ ਤੇ ਜਿੱਥੇ ਸ਼੍ਰੀ ਹਰਗੋਬਿੰਦਪੁਰ ਵਾਲੇ ਮਾਂ ਚਿੰਤਪੁਰਨੀ ਦੀ ਰਸਤੇ ਦੇ ਵਿੱਚ ਲੰਗਰ ਲਗਾਉਂਦੇ ਨੇ, ਕਿਹੜੀ ਆ ਲੰਗਰ ਲਗਾਉਂਦੇ ਨੇ, ਉੱਥੇ ਸਾਰਿਆਂ ਨੂੰ ਹੀ ਮੈਂ ਅਪੀਲ ਕਰਦਾ ਕਿ ਆਪਣੇ ਲੰਗਰ ਦੇ ਵਿੱਚ ਜਾਓ, ਜਿੰਨੀ ਕੋਈ ਸੇਵਾ ਕਰ ਸਕਦਾ ਉਹ ਕਰਕੇ ਆਓ, ਉੱਥੇ ਰੌਣਕ ਵਧਾਓ ਤਾਂ ਕਿ ਆਪਾਂ ਆਪਣੇ ਸਾਥੀਆਂ ਦਾ ਸਹਿਯੋਗ ਕਰੀਏ ਤੇ ਮਾਂ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰੀਏ।
ਫ੍ਰੀ ਬੱਸ ਵੀ ਭੇਜਦੇ,
ਵੀ ਮੈਂ ਆਪਣੇ ਨਗਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਕੱਲ੍ਹ ਸਵੇਰੇ ਹਨੂੰਮਾਨ ਚੌਂਕ ਤੋਂ ਅੱਠ ਵਜੇ ਸਵੇਰੇ ਫ੍ਰੀ ਏਸੀ ਬੱਸ ਸਰਵਿਸ ਜਿਹੜੀ ਆ ਉਹ ਭੇਜੀ ਜਾਣੀ ਆ। ਉਹਦੇ ਲਈ ਮੈਂ ਕੱਲ੍ਹ ਵੀ ਅਨਾਉਂਸ ਕੀਤਾ ਹੈ ਆਪਦੇ ਲਾਈਵ ਰਾਹੀਂ ਕਿ ਸਚਿਨ ਕਾਲੀਆ ਜੀ ਨੂੰ ਆਪਦੇ ਨਾਂ ਲਿਖਾ ਦੇਣ, ਕਿਉਂਕਿ ਉਹਦਾ ਕਾਰਨ ਆ ਕਿ ਕਿਸੇ ਵੇਲੇ ਵਾਧ ਘਾਟ ਹੋ ਜਾਂਦੀ ਆ, ਮੌਕੇ ਦੇ ਉੱਤੇ ਕੋਈ ਮੇਰਾ ਵੀਰ, ਮੇਰੀ ਭੈਣ ਕੋਈ ਇਤਰਾਜ਼ ਕਰਦਾ ਆ ਵੀ ਅਸੀਂ ਜਗ੍ਹਾ ਨਹੀਂ ਮਿਲ ਪਾਈ ਜਾਂ ਕੋਈ ਕਾਰਨ ਹੋ ਗਿਆ। ਇਹਦੇ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਆ ਉਹ ਨਾਂ ਜਿਹੜਾ ਸਚਿਨ ਕਾਲੀਆ ਜੀ ਨੂੰ ਨੋਟ ਕਰਾਉਣ, ਔਰ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ।
ਜੈ ਸ਼ੇਰਾਂ ਵਾਲੀ ਦਾ
ਬੋਲ ਸੱਚੇ ਦਰਬਾਰ ਕੀ ਜੈ।
Thank you ਪ੍ਰਧਾਨ ਜੀ।